ਬਈ ਇੱਕ ਤਾਂ ਹਉਮੈ ਟੁੱਟ ਕੇ ਹੋਣਾ ਏ, ਗੁਰੂ ਦੁਆਰਾ ਹੋਣਾ, ਸੰਗਤ ਦੇ ਵਿੱਚ ਹੋਣਾ, ਜਿਹੜਾ ਨਾਮ ਪ੍ਰਗਟ ਹੋਣਾ। ਔਰ ਜਿਹਦੇ ਪ੍ਰਗਟ ਹੋ ਗਿਆ, ਉਹਦੀ ਮਹਿਮਾ ਔਰ ਦੂਜੇ ਆਮ ਸਾਡਾ ਉਹਦੇ ਨਾਲ ਕੋਈ ਮੁਕਾਬਲਾ ਨਹੀਂ ਹੁੰਦਾ। ਦੇਖਣ ਨੂੰ ਭਾਵੇਂ ਉਹ ਜਿਹੀ ਹੁੰਦਾ, ਪਰ ਉਹਦੇ ਅੰਦਰ ਕਿਆ ਕੁਛ ਹੁੰਦਾ, ਉਹ ਅਗੋਚਰ ਹੋ ਜਾਂਦਾ। ਆਪਾਂ ਤਾਂ ਅਗੋਚਰ ਹੈ ਸਾਰੇ, ਪਤਾ ਆਪਣਾ ਦਿਖਦਾ ਵੀ, ਆਪਣਾ ਆਕਾਰ ਵੀ ਹੈਗਾ, ਸਾਰਾ ਕੁਝ ਹੈਗਾ ਆਪਣਾ। ਸੰਤ ਦਾ ਆਪਾਂ ਕੁਝ ਨਹੀਂ ਦੇਖ ਸਕਦੇ, ਸਰੀਰ ਦੇਖ ਸਕਦੇ, ਉਹਦੇ ਅੰਦਰ ਜੋ ਕੁਝ ਹੋ ਰਿਹਾ ਉਹ ਨਹੀਂ ਆਪਾਂ ਨੂੰ ਪਤਾ ਲੱਗਦਾ, ਉਹ ਅਗੋਚਰ ਹੈ। ਗੁਰੂ ਵੀ ਅਗੋਚਰ ਹੈ, ਸੰਤ ਵੀ ਅਗੋਚਰ ਹੈ ਔਰ ਸੰਗਤ ਵੀ ਅਗੋਚਰ ਹੈ। ਸਾਧ ਸੰਗਤ ਜੀ, ਉਹ ਕਹਿਣ ਦੇਣਾ, ਆਪਾਂ ਨੂੰ ਸਰੀਰ ਦਿਖਦੇ ਆ ਬੈਠੇ ਸੰਗਤ ਵਿੱਚ, ਪਰ ਸੰਗਤ ਦੇ ਵਿੱਚ ਜਿਹੜਾ ਉਹ ਵਰਤਾਰਾ ਹੋ ਰਿਹਾ ਉਹਦਾ ਵਿੱਚ ਸੰਗਤ ਹਰ ਪ੍ਰਭ ਬਸੈ ਜੀ, ਉਹ ਸਾਨੂੰ ਨਹੀਂ ਦਿਖਦਾ। ਕਿਵੇਂ? ਫੁੱਲਾਂ ਦੇ ਵਿੱਚ ਆਪਾਂ ਨੂੰ ਰੰਗ ਦਿਖਦਾ ਹੈ, ਫੁੱਲ ਦਾ ਰੂਪ ਦਿਖ ਜਾਂਦਾ ਹੈ, ਪਰ ਉਹਦੇ ਵਿੱਚ ਮਕਰੰਦ ਹੁੰਦਾ ਹੈ, ਜਿਹਨੂੰ ਸ਼ਹਿਦ ਪਾਉਂਦਾ ਹੈ, ਉਹ ਆਪਾਂ ਨੂੰ ਦਿਖਦਾ, ਫੁੱਲ ਭੌਰੇ ਨੂੰ ਦਿਖਦਾ, ਉਹ ਆਪਾਂ ਨੂੰ ਨਹੀਂ ਦਿਖਦਾ। ਬਿਲਕੁਲ ਇਸੇ ਤਰ੍ਹਾਂ ਸੰਗਤ ਦਾ ਜਿਹੜਾ ਆਪਾਂ ਨੂੰ ਦਿਖਦੇ ਸਰੀਰ, ਉਹਨਾਂ ਦੇ ਅੰਦਰ ਪਰਮਾਤਮਾ ਦਾ ਵਰਤਾਰਾ ਹੋ ਰਿਹਾ ਜਿਹੜਾ, ਉਹ ਆਪਾਂ ਨੂੰ ਨਜ਼ਰ ਨਹੀਂ ਆਉਂਦਾ। ਸੰਗਤ ਦੇ ਵਿੱਚ ਹਮੇਸ਼ਾ ਪਰਮਾਤਮਾ ਦਾ ਵਰਤਾਰਾ। ਸੰਗਤ ਕਿਹੜੀ? ਜਿਹੜੀ ਇੱਕ ਦੇ ਨਾਲ ਜੁੜੀ ਵੀ ਹੋਵੇ, ਸ਼ਬਦ ਦੀ ਸੰਗਤ। ਸੰਗਤਾਂ ਬਹੁਤ ਹੈ ਵੈਸੇ ਦੁਨੀਆ 'ਚ, ਉਹ ਨਹੀਂ, ਜਿਹੜੀ ਇੱਕ ਦੇ ਗੁਣ ਗਾਉਂਦੀ ਹੈ, ਪਰਮਾਤਮਾ ਤੋਂ ਬਿਨਾਂ ਹੋਰ ਕਿਸੇ ਦਾ ਉੱਥੇ ਕੋਈ ਗੁਣਗਾਨ ਨਾ ਹੋਵੇ। ਗੁਰੂ ਤੇ ਪਰਮਾਤਮਾ, ਇਹ ਦੋਹੇ ਇੱਕੋ ਹੈ। ਨਾਮ ਭਾਵੇਂ ਦੋ ਹੈ, ਗੁਰ ਗੋਬਿੰਦ ਬਖਾਨੀਐ, ਨਾਮ ਦੋਏ ਪ੍ਰਭ ਏਕ। ਗੁਰੂ ਦਾ ਗੁਣਗਾਨ ਹੋਵੇ ਤੇ ਜਾਂ ਪਰਮਾਤਮਾ ਦਾ ਹੋਵੇ, ਇੱਕੋ ਬਾਤ ਹੈ। ਜਾਂ ਕਿਸੇ ਵਿਰਲਾ ਸੰਤ ਹੋਵੇ ਕੋਈ ਹੋਵੇ। ਇਹਨਾਂ ਤੋਂ ਬਿਨਾਂ ਜੋ ਹੋਰ ਕੁਝ ਵੀ ਹੈ, ਕਿਤੇ ਵੀ ਕੁਝ ਹੁੰਦਾ ਹੈ, ਉਹ ਸੰਗਤ ਨਹੀਂ, ਸੱਚੀ ਸੰਗਤ ਨਹੀਂ ਹੁੰਦੀ, ਉਹ ਸਤ ਸੰਗਤ ਨਹੀਂ ਹੋ ਸਕਦੀ। ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਬਖਾਨੀਐ।